ਸਿੰਘ ਸੱਜੋ, ਆਪਣੇ ਨਾਮ ਦੇ ਨਾਲ ਸਿੰਘ ਅਤੇ ਕੌਰ ਜ਼ਰੂਰ ਲਾਓ। ਇਹ ਸਾਡੇ ਗੁਰੂ ਦੀ ਬਖਸ਼ਿਸ਼ ਹੈ। ਭਾਵੇਂ ਲੱਖ ਮੇਰੇ ਵਰਗਾ ਜਿਹੜਾ ਮਰਜ਼ੀ ਲੱਖ ਦਲੀਲਾਂ ਦਿੰਦਾ ਫਿਰੇ, ਇੱਥੇ ਅਸੀਂ ਇੱਕ ਦੂਜੇ ਦੀਆਂ ਮਨੌਤਾਂ ਮੰਨਣ ਨਹੀਂ ਆਏ, ਇੱਥੇ ਅਸੀਂ ਗੁਰੂ ਦੀ ਮਨੌਤ ਮੰਨਣ ਆਏ। ਆਪਣੇ ਮਨ ਦੀ ਮੱਤ ਨੂੰ ਤਿਆਗਣਾ ਤੇ ਗੁਰੂ ਦੇ ਉਪਦੇਸ਼ ਨੂੰ ਕਮਾਉਣਾ ਹੈ। ਸੋਹਣਾ ਸਰਨੇਮ ਮਹਾਰਾਜ ਸੱਚੇ ਪਾਤਸ਼ਾਹ ਨੇ ਦਿੱਤਾ, ਸਿੰਘ ਅਤੇ ਕੌਰ। ਕੁੱਲ ਦੁਨੀਆ ਦੇ ਸਰਨੇਮ ਤੁਹਾਡੇ ਬਦਲ ਜਾਂਦੇ ਆ। ਜੇ ਕਿਸੇ ਬੱਚੀ ਦੇ ਨਾਮ ਦੇ ਨਾਲ ਕੋਈ ਸਰਨੇਮ ਲੱਗਦਾ ਨਾ, ਕੋਈ ਗੋਤ ਲੱਗਦੀ ਹੈ, ਕੋਈ ਬਰਾੜ, ਸੰਧੂ, ਗਿੱਲ, ਤੇ ਜਦੋਂ ਉਹਦੀ ਸ਼ਾਦੀ ਹੁੰਦੀ ਤੇ ਉਹਨੂੰ ਬਦਲਣੀ ਪੈਂਦੀ ਹੈ ਆਪਣੇ ਪਤੀ ਦੀ ਗੋਤ ਨਾਲ, ਉਹ ਸਰਨੇਮ ਚੇਂਜ ਕਰਨਾ ਪੈਂਦਾ। ਲੇਕਿਨ ਵੇਖੋ ਗੁਰੂ ਕਲਗੀਧਰ ਮਹਾਰਾਜ ਦੀ ਕੈਸੀ ਬਖਸ਼ਿਸ਼, ਜਿਸ ਬੱਚੀ ਦੇ ਨਾਮ ਦੇ ਨਾਲ ਕੌਰ ਲੱਗਿਆ, ਕੋਈ ਦੁਨੀਆ ਦੀ ਤਾਕਤ ਉਹਦਾ ਸਰਨੇਮ ਚੇਂਜ ਨਹੀਂ ਕਰ ਸਕਦੀ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਆਪਣਾ ਵਜੂਦ ਦਿੱਤਾ ਹੈ। ਹਰ ਇੱਕ ਚੀਜ਼ ਪਿੱਛੇ ਬੜਾ ਗਹਿਰਾ ਮਕਸਦ ਹੈ। ਸੋ ਇਹ ਗੁਰੂ ਦੇ ਉਪਦੇਸ਼ ਨੇ ਭਾਈ, ਕਿਸੇ ਬੰਦੇ ਦੀ ਕਿਰਤ ਨਹੀਂ ਹੈ। ਜੇ ਬੰਦੇ ਨੇ ਕੀਤਾ ਤੇ ਫੈਸਲਾ ਅਸੀਂ ਬਦਲ ਦਿਆਂਗੇ, ਕਿੰਤੂ ਪਰੰਤੂ ਅਸੀਂ ਕਰਨ ਲੱਗ ਜਾਂਦੇ, ਲੇਕਿਨ ਜਿਹੜਾ ਗੁਰੂ ਦਾ ਹੁਕਮ ਹੈ ਉਹਦੇ ਉੱਤੇ ਕੁਝ ਵੀ ਕਿੰਤੂ ਪਰੰਤੂ ਨਹੀਂ ਕੀਤਾ ਜਾ ਸਕਦਾ। ਕੇਵਲ ਤੇ ਕੇਵਲ ਸਿਰ ਝੁਕਾ ਕੇ ਗੁਰੂ ਦੇ ਹੁਕਮ ਨੂੰ ਮੰਨਣਾ। ਜੋ ਗੁਰ ਕਹੈ ਸੋਈ ਭਲ ਮਾਨੋ, ਇਹਦੇ ਵਿੱਚ ਹੀ ਭਲਾ, ਇਹਦੇ ਵਿੱਚ ਹੀ ਸਰਬੱਤ ਦਾ ਕਲਿਆਣ।